ਜੀ ਮੇਨ ਧੋਬੀ ਬਾਜ਼ਾਰ ਹੈ। ਇੱਧਰਲੀ ਸਾਈਡ ਆਪਾਂ ਰੇਲਵੇ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਸਦਭਾਵਨਾ ਚੌਂਕ ਆਉਂਦਾ ਜੀ, ਠੀਕ ਹੈ ਜੀ। ਤੇ ਇਸ ਸਾਈਡ ਤੋਂ ਆਉਂਦੇ ਆ ਤਾਂ ਆਪਾਂ ਆਰਿਆ ਸਮਾਜ ਚੌਂਕ ਕੰਨੀ ਆਵਾਂਗੇ। ਗੋਠੀ ਵਰਲਡ ਵਾਈਡ, ਆ ਦੇਖੋ ਸ਼ੋਰੂਮ ਦੇ ਬਾਹਰ ਆਪਾਂ ਖੜੇ ਆ। ਸ਼ੋਰੂਮ ਦੇ ਅੰਦਰ ਆਪਾਂ ਕਿਸ ਤਰ੍ਹਾਂ ਕਸਟਮਰ ਅਟੈਂਡ ਕਰਦੇ ਆ, ਠੀਕ ਹੈ ਜੀ, ਕੀ ਕੀ ਵੈਰਾਈਟੀ ਡੇਲੀ ਅਪਡੇਟ ਹੁੰਦੀ ਹੈ, ਉਹ ਵੀ ਆਪਾਂ ਦਿਖਾਵਾਂਗੇ। ਆਹ ਦੇਖੋ, ਆ ਸਾਡੇ ਸੇਲਮੈਨ ਸਾਹਿਬ ਖੜੇ ਆ, ਸੁਭਾਸ਼ ਜੀ। ਹਾਂਜੀ ਸਰ, ਕਸਟਮਰ ਨੂੰ ਅਟੈਂਡ ਕਰਨ ਲਈ ਖੜੇ ਹੋ?
ਕਸਟਮਰ ਅਟੈਂਡ ਕਰਨ ਵਾਸਤੇ ਖੜੇ ਹਾਂ ਜੀ।
ਠੀਕ ਹੈ ਸਰ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹਾਂ ਜੀ।
ਇੰਤਜ਼ਾਰ ਕਰਦੇ ਹਾਂ।
ਠੀਕ ਹੈ ਜੀ। ਆਹ ਦੇਖੋ ਜੀ, ਆ ਹੋਰ ਵੀ ਸੇਲਮੈਨ ਬੈਠੇ ਆ। ਉਹ ਭਾਈ ਸਾਹਿਬ, ਦੀਪਾ ਭਾਈ ਸਾਹਿਬ ਚਾਹ ਪੀ ਰਹੇ ਨੇ। ਦੇਖੋ ਜੀ, ਵਾਹ ਜੀ ਵਾਹ, ਚਾਹ ਇੰਜੋਏ ਕਰ ਰਹੇ ਹੋ ਭਾਈ ਸਾਹਿਬ?
ਹਾਂਜੀ ਹਾਂ, ਚਾਹ ਪੀ ਰਹੇ।
ਦੇਖੋ ਜੀ, ਇਹ ਸਾਰੇ ਇਸੇ ਤਰ੍ਹਾਂ। ਦੇਖੋ ਜੀ, ਆਹ ਜਿਹੜਾ ਸੈਕਸ਼ਨ ਬਣਿਆ ਹੋਇਆ ਸਾਰਾ, ਇਹ ਕੁੜਤੇ ਪਜਾਮਿਆਂ ਦਾ ਸੈਕਸ਼ਨ ਬਣਿਆ ਹੋਇਆ। ਇਹਦੇ ਵਿੱਚ ਰੰਗਦਾਰ, ਵਾਈਟ, ਚੈੱਕ ਵਾਲੇ, ਪਲੇਨ, ਹਰ ਤਰ੍ਹਾਂ ਦੇ ਕੁੜਤੇ ਪਜਾਮੇ ਮਿਲ ਜਾਂਦੇ ਆ ਤੁਹਾਨੂੰ, ਠੀਕ ਹੈ ਜੀ। ਆਹ ਦੇਖੋ, ਆਪਣੇ ਕਸਟਮਰ ਅਟੈਂਡ ਹੋ ਰਹੇ ਆ, ਠੀਕ ਹੈ ਜੀ। ਸਾਰੇ ਉਹ ਦੇਖੋ ਸੇਲਮੈਨ ਜਿਵੇਂ ਦੇਖੋ ਅਟੈਂਡ ਕਰ ਰਹੇ ਨੇ ਕਸਟਮਰ, ਆਪਣੇ ਭਾਈ ਹੋਰੀ ਬੈਠੇ ਨੇ ਕਸਟਮਰ ਲਈ, ਠੀਕ ਹੈ ਜੀ। ਇਸ ਤਰ੍ਹਾਂ ਸਾਰਾ ਦਿਨ ਕੰਮ ਚੱਲਦਾ ਰਹਿੰਦਾ ਹੈ ਤੇ ਕਸਟਮਰ ਆਉਂਦੇ ਨੇ, ਅਟੈਂਡ ਹੁੰਦੇ ਨੇ, ਠੀਕ ਹੈ ਜੀ। ਵਧੀਆ ਤਰੀਕੇ ਨਾਲ ਸਾਰੀ ਵੈਰਾਈਟੀ ਦਿਖਾਈ ਜਾਂਦੀ ਹੈ। ਆ ਦੇਖੋ, ਰੇਟ ਵੀ ਬਕਾਇਦਾ ਸਾਡੇ ਉੱਪਰ ਲੱਗੇ ਹੈ, ਕੋਈ ਐਦਾਂ ਨਹੀਂ ਹੈ ਕਿ ਰੇਟ ਸੂਟ ਪਸੰਦ ਆ ਗਿਆ, ਵਧਾਤਾ ਘਟਾਤਾ, ਉਹ ਕੰਮ ਨਹੀਂ ਹੈਗਾ ਜੀ। ਆ ਦੇਖੋ, ਆ ਸਾਰੇ ਵਾਈਟ ਦਾ ਜਿਹੜਾ ਹੈਗਾ, ਆ ਆ ਗਏ ਨੇ ਹੈਪੀ ਭਾਜੀ। ਹੈਪੀ ਭਾਜੀ, ਕਿੱਧਰ ਚੱਲੇ?
ਬਸ ਕਸਟਮਰ ਕੋਲੇ ਭਾਜੀ।
ਅੱਛਾ, ਕਸਟਮਰ ਅਟੈਂਡ ਕਰਨ ਚੱਲੇ ਹੋ। ਆ ਭਾਜੀ ਵੀ ਦੇਖੋ ਹਰ ਟਾਈਮ ਬਿਜੀ ਰਹਿੰਦੇ ਆ, ਕਸਟਮਰ ਅਟੈਂਡ ਕਰਦੇ ਰਹਿੰਦੇ ਆ। ਆ ਦੇਖੋ ਜੀ, ਆ ਲੱਗੇ ਹੋਏ ਨੇ ਸਾਰੇ ਵਾਈਟ ਦੇ ਕੁੜਤੇ ਪਜਾਮੇ। ਹਾਂ ਅਨਿਲ ਭਾਜੀ, ਕੀ ਹਾਲ ਚਾਲ ਨੇ?
ਵਧੀਆ ਭਾਜੀ।
ਵਧੀਆ ਕਰੀ ਜਾਂਦੇ ਹੋ ਗਾਹਕ ਅਟੈਂਡ? ਚਲੋ ਜੀ, ਕਾਊਂਟਰ ਤੇ ਆਪਾਂ ਤੁਹਾਨੂੰ ਡਿਸਪਲੇ ਹੋਏ ਸੂਟ ਦਿਖਾਵਾਂਗੇ, ਨਾਲੇ ਕਸਟਮਰ ਦੇਖੋ ਅਟੈਂਡ ਹੋ ਰਿਹਾ। ਮੇਰੇ ਬਿਹਾਈਂਡ ਸੀਨ ਦੇਖੋ ਤੁਸੀਂ, ਕਸਟਮਰ ਅਟੈਂਡ ਹੋ ਰਿਹਾ ਤੇ ਆਪਾਂ ਚੱਲ ਕੇ ਕਾਊਂਟਰ ਤੇ ਸਾਰੀ ਵੈਰਾਈਟੀ ਦੇਖਦੇ ਆਂ ਵੀ ਕਿਸ ਤਰ੍ਹਾਂ ਦੀ ਵੈਰਾਈਟੀ ਹੈ, ਕੀ ਆਈਟਮ ਹੈ। ਇਹ ਸਾਰਾ ਪਲੇਨ ਦਾ ਸੈਕਸ਼ਨ ਰਹਿਣ ਵਾਲਾ ਹੈ ਜੀ। ਆਹ ਦੇਖੋ, ਆ ਜਿਹੜਾ ਤੁਸੀਂ ਦੇਖ ਰਹੇ ਹੋ, ਪਲੇਨ ਦੀ ਇੰਨੀ ਵੈਰਾਈਟੀ ਤੁਹਾਨੂੰ ਮਿਲਣੀ ਹੈਗੀ। ਇਹ ਸਾਰੀ ਦੀ ਸਾਰੀ ਵੈਰਾਈਟੀ ਆਪਣੇ ਕੋਲੇ ਡਿਸਕਾਊਂਟ 'ਚ ਹੈ, ਠੀਕ ਹੈ ਜੀ। ਬਾਕੀ ਆ ਦੇਖੋ, ਇਸ ਤਰ੍ਹਾਂ ਦੇ ਡਿਜ਼ਾਈਨਰ ਸੂਟ। ਆ ਰਾਹੁਲ ਭਾਜੀ ਖੜੇ ਆ। ਰਾਹੁਲ ਭਾਜੀ, ਥੋੜਾ ਇੱਧਰ ਧਿਆਨ ਦਿਓ ਭਾਜੀ।
ਬੋਲੋ ਜੀ।
ਹਾਂਜੀ, ਕੀ ਆਈਟਮਾਂ ਲੈ ਕੇ ਤੁਸੀਂ ਦਿਖਾ ਰਹੇ ਹੋ?
ਸਾਡੇ ਕੋਲ ਫੈਂਸੀ ਚੀਜ਼ਾਂ ਆ ਗਈਆਂ ਜੀ।
ਇਹ ਸਾਰਾ ਫੈਂਸੀ ਦਾ ਕਾਊਂਟਰ ਹੈ ਜੀ?
ਫੈਂਸੀ ਕਾਊਂਟਰ ਹੈ ਜੀ।
ਅੱਛਾ, ਤੇ ਦੋ ਚਾਰ ਡਿਜ਼ਾਈਨ ਵਾਲਾ ਚੱਕ ਕੇ ਦਿਖਾਓਗੇ?
ਲਓ ਲਓ ਜੀ ਲਓ, ਡਿਜ਼ਾਈਨਰ ਪੀਸ ਆ ਦੇਖੋ।
ਅੱਛਾ ਜੀ, ਇਹ ਸਾਰੇ ਡਿਜ਼ਾਈਨਰ ਪੀਸ ਰਹਿਣ ਵਾਲੇ ਆ।
ਆਹ ਦੇਖੋ, ਪਾਕਿਸਤਾਨੀ ਆ ਗਿਆ ਜੀ।
ਭਾਜੀ, ਇਹ ਤਾਂ 3500-3600 ਰੁਪਏ ਦਾ ਹੋਣਾ ਹੈਗਾ।
ਨਾ, ਰੇਟ ਘਟਾ ਤੇ ਜੀ, ਅੱਧੇ ਰੇਟ ਕਰਤੇ।
ਅੱਛਾ, 50% ਆਫ ਤੇ।
ਹਾਂ, 1650।
ਸਿਰਫ 1650।
ਹਾਂਜੀ ਹਾਂਜੀ।
ਲਓ ਜੀ, ਆ ਰਾਹੁਲ ਭਾਜੀ ਦਿਖਾ ਰਹੇ ਨੇ, ਬਹੁਤ ਸੋਹਣਾ ਸੂਟ ਹੈ ਇਹ ਪਾਕਿਸਤਾਨੀ ਸਟਾਈਲ ਦੇ ਵਿੱਚ। ਵਰਕ ਚੈੱਕ ਕਰ ਲਓ ਤੁਸੀਂ, ਆ ਸਾਰਾ ਵਰਕ ਰਹਿਣ ਵਾਲਾ, ਪਲੇਨ ਬਾਟਮ ਤੇ ਨਾਲ ਰਹਿਣ ਵਾਲਾ ਦੁਪੱਟਾ। 1650 ਭਾਜੀ।
1650 ਜੀ, 1650।
ਲਓ ਜੀ, 1650 ਦੀ ਰੇਂਜ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਕਾਊਂਟਰ। ਦੂਜੇ ਕਾਊਂਟਰ ਤੇ ਵੀ ਬਹੁਤ ਸੋਹਣੇ ਸੋਹਣੇ ਸੂਟ ਡਿਸਪਲੇ ਕੀਤੇ ਹੋਏ ਆ, ਜਿੱਦਾਂ ਕਿ ਆਹ ਵਾਲੇ ਕੈਟਲੌਗ ਵਾਲੇ ਪੀਸ ਆਉਂਦੇ ਆ। ਆਹ ਦੇਖੋ ਜੀ, ਇਹਨਾਂ ਨਾਲ ਤੁਹਾਨੂੰ ਮਸ਼ਲੀਨ ਦੁਪੱਟੇ, ਕਾਟਨ ਦੁਪੱਟੇ, ਮਸ਼ਲੀਨ ਸੂਟ, ਕਾਟਨ ਸੂਟ, ਸਾਰੀ ਵੈਰਾਈਟੀ ਮਿਲਣੀ ਹੈ। ਇਹ ਨਾ ਇਸ ਤਰ੍ਹਾਂ ਡਿਸਪਲੇ ਕੀਤੇ ਹੈ ਸਾਰੇ ਸਾਰੇ ਡਿਜ਼ਾਈਨ ਜਮਾ ਨਵੇਂ। ਆਹ ਦੇਖੋ ਜੀ, ਚੈੱਕ ਕਰੋ ਡਿਜ਼ਾਈਨਿੰਗ। ਤੁਹਾਨੂੰ ਡੇਲੀ ਕੁਛ ਨਾ ਕੁਛ ਨਵਾਂ ਆਪਣੇ ਬਲੌਗ 'ਚ ਮਿਲੂਗਾ ਜੀ। ਨਵੀਂ ਵੈਰਾਈਟੀ ਦੀ ਜਾਣਕਾਰੀ, ਰੇਟਾਂ ਦੀ ਜਾਣਕਾਰੀ, ਬਾਜ਼ਾਰ ਨਾਲੋਂ ਘੱਟ ਤੇ ਵਾਜਬ ਰੇਟ, ਠੀਕ ਹੈ ਜੀ। ਸਾਰੀ ਇਨਫੋਰਮੇਸ਼ਨ ਤੁਹਾਨੂੰ ਆਪਣੇ ਬਲੌਗ ਤੇ ਮਿਲਣੀ ਹੈ। ਨਵੇਂ ਨਵੇਂ ਡਿਜ਼ਾਈਨ। ਆਹ ਦੇਖੋ ਜੀ, ਜਿਸ ਤਰ੍ਹਾਂ ਆਹ ਡਿਜ਼ਾਈਨ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਰੇਟ ਰਹਿਣ ਵਾਲਾ ਜੀ ਸਿਰਫ 1000, 1000 ਦੀ ਰੇਂਜ ਦੇ ਵਿੱਚ। ਬਾਕੀ ਆਹ ਦੇਖੋ ਜੀ, ਆਹ ਪ੍ਰਿੰਟ ਡਿਸਪਲੇ ਕੀਤੇ ਹੋਏ ਆ ਸਾਰੇ, ਕਸਟਮਰ ਅਟੈਂਡ ਹੋ ਰਹੇ ਨੇ ਜੀ।
ਆ ਦੇਖੋ, ਬਰਬਰੀ ਵਗੈਰਾ ਪਈ ਹੈ।
ਐਸੇ ਤਰ੍ਹਾਂ ਆਪਣਾ ਆਹ ਦੇਖੋ, ਜਿਵੇਂ ਆਹ ਭਾਜੀ ਦਿਖਾ ਰਹੇ ਨੇ।
ਵਿਦਆਊਟ ਦੁਪੱਟਾ 11 11
ਭਾਜੀ, ਕਿਹੜੀ ਆਈਟਮ ਦਿਖਾ ਰਹੇ ਹੋ ਤੁਸੀਂ?
ਆ ਪਿਓਰ ਬਰਬਰੀ ਦੀ ਵੈਰਾਈਟੀ ਦਿਖਾ ਰਹੇ ਜੀ ਆਪਾਂ।
ਅੱਛਾ ਜੀ, ਇਹ ਮੈਚਿੰਗ ਸੂਟ ਆ ਭਾਜੀ?
ਮੈਚਿੰਗ ਸੂਟ ਆ, ਮਸਲੀਨ ਦੀ ਬਾਟਮ ਹੈ ਜੀ।
ਅੱਛਾ, ਮਸ਼ਲੀਨ ਦੀ ਬਾਟਮ ਰਹਿਣ ਵਾਲੀ ਹੈ ਨਾਲ।
ਬਰਬਰੀ ਦੀ ਸ਼ਰਟ ਹੈ।
ਅੱਛਾ, ਆਹ ਦੂਜਾ ਡਿਜ਼ਾਈਨ ਗੋਲਡੀ ਭਾਜੀ ਨੇ ਕੱਢਿਆ। ਭਾਜੀ, ਖੋਲ ਕੇ ਦਿਖਾਓ ਮਾੜਾ ਡਿਜ਼ਾਈਨ।
ਕਹਾਣੀਆਂ ਮੈਂ ਪਰ
ਵਾਹ ਜੀ ਵਾਹ, ਇਹ ਤਾਂ ਬਹੁਤ ਹੀ ਪਿਆਰੇ ਤੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਰੇਟ ਕੀ ਰਹਿਣ ਵਾਲਾ ਭਾਜੀ?
1150।
1150 ਚ ਮੈਚਿੰਗ ਸੂਟ। ਭਾਜੀ, ਇਹਨਾਂ ਦੁਪੱਟਿਆਂ ਵਾਲੇ ਵੀ ਆਉਂਦੇ ਆ?
ਇਹ 'ਚ ਦੁਪੱਟੇ ਵਾਲੇ ਵੀ ਆਉਂਦੇ, 1800, 2000, 2200, 2600।
ਮਤਲਬ ਜਿਹੜੀ ਮਰਜ਼ੀ ਰੇਂਜ ਲੈ ਲਓ।
ਜਿਹੜੀ ਮਰਜ਼ੀ ਰੇਂਜ ਲੈ ਲਓ, ਉਹੀ ਰੇਂਜ ਮਿਲ ਜੂਗੀ।
ਠੀਕ ਹੈ ਜੀ। ਆਹ ਦੇਖੋ ਜੀ, ਆ ਭਾਜੀ ਹੋਰੀ ਕਸਟਮਰ ਅਟੈਂਡ ਕਰ ਰਹੇ ਨੇ ਤੇ ਅੱਗੇ ਚੱਲਦੇ ਆ ਆਪਾਂ, ਕੁੜਤੇ ਪਜਾਮੇ ਵੀ ਦਿਖਾਉਂਦੇ ਆ ਤੁਹਾਨੂੰ, ਅਲੱਗ ਸੈਕਸ਼ਨ ਬਣਾਇਆ ਹੋਇਆ। ਅਗਲੀ ਆਈਟਮ ਆਪਾਂ ਪੁੱਛਦੇ ਆ ਵੀਰ ਜੀ ਤੋਂ ਕੀ ਆਈਟਮ ਦਿਖਾ ਰਹੇ ਆ। ਹਾਂਜੀ ਭਾਈ ਸਾਹਿਬ, ਅਗਲੀ ਆਈਟਮ ਕੀ ਦਿਖਾ ਰਹੇ ਹੋ ਜੀ?
ਇਹ ਕੋਟਨ ਦੀ ਆਪਾਂ ਲੈ ਕੇ ਆਏ ਹਾਂ ਵੈਰਾਈਟੀ, ਸਾਰੀ ਪੈਚ ਵਰਕ ਹੈ, ਠੀਕ ਹੈ ਜੀ। ਆਹ ਬਾਟਮ ਚੈੱਕ ਕਰੋ ਇਹਦੀ ਜੀ, ਠੀਕ ਹੈ, ਬੈਕ ਆ ਗਈ। ਆਹ ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਹੈ ਜੀ।
ਦੁਪੱਟਾ ਦਾ ਵਾਕਈ ਬਹੁਤ ਸੋਹਣਾ ਭਾਜੀ।
ਬਹੁਤ ਸੋਹਣਾ ਦੁਪੱਟਾ ਹੈ ਜੀ। ਆਹ ਕੱਟ ਵਰਕ ਹੈ ਸਾਰਾ, ਦੇਖੋ ਜੀ, ਚੈੱਕ ਕਰੋ।
ਅੱਛਾ ਜੀ, ਇਹ ਸਾਰਾ ਕੱਟ ਵਰਕ ਕੀਤਾ ਹੋਇਆ ਹੈ।
ਮਿਰਰ ਹਾਂਜੀ।
ਭਾਜੀ, ਇਹਦੇ ਚ ਕਲਰ ਵਗੈਰਾ ਵੀ ਹੋਰ ਆਉਂਦੇ ਆ?
ਮਿਲ ਜਾਣ, ਵਾਧੂ ਵਾਧੂ ਵੈਰਾਈਟੀ ਹੈ ਜੀ, ਬਹੁਤ ਵੈਰਾਈਟੀ ਹੈ ਇਹਨਾਂ 'ਚ।
ਤੇ ਆਹ ਦੂਜਾ ਡਿਜ਼ਾਈਨ ਭਾਈ ਸਾਹਿਬ?
ਹਾਂਜੀ, ਇਹ ਦੂਜਾ
ਆਹ ਦੂਜਾ ਡਿਜ਼ਾਈਨ ਭਾਜੀ, ਆਹ ਤੁਸੀਂ ਚੈੱਕ ਕਰ ਸਕਦੇ ਹੋ।
ਆ ਗਲਾ ਆ ਗਿਆ ਸਰ।
ਨੈਕ ਵਾਲਾ ਡਿਜ਼ਾਈਨ ਹੈਗਾ। ਆਹ ਇਹਦੇ ਨਾਲ ਹੈਗਾ ਸ਼ਾਨਦਾਰ ਦੁਪੱਟਾ।
ਅੱਛਾ, ਇਹ ਦੁਪੱਟਾ ਭਾਜੀ ਇਹਦਾ।
ਸ਼ਾਨਦਾਰ ਦੁਪੱਟਾ ਭਾਜੀ, ਨਾਲ ਬੋਟਮ ਪਲੇਨ ਰਹਿਣ ਵਾਲੀ ਹੈ ਬਾਈ ਜੀ।
ਬਾਟਮ ਪਲੇਨ ਰਹਿਣ ਵਾਲੀ ਹੈ ਜੀ? ਅੱਛਾ ਜੀ, ਤੇ ਇਹਦੇ ਵਿੱਚ ਵੀ ਕਲਰ ਵਗੈਰਾ ਹੋਰ ਮਿਲ ਜਾਣਗੇ?
ਹਾਂਜੀ ਹਾਂਜੀ, ਵਾਧੂ ਵੈਰਾਈਟੀ ਹੈ ਜੀ।
ਹਾਂਜੀ ਹਾਂਜੀ, ਵਾਧੂ ਵੈਰਾਈਟੀ ਜੀ।
ਲਓ ਜੀ, ਜਿਹੜੀ ਅਗਲੀ ਆਈਟਮ ਦਿਖਾਈ ਹੈ ਭਾਜੀ ਹੋਰਾਂ ਨੇ ਆਪਾਂ ਨੂੰ ਦਿਖਾਈ ਹੈ ਕਾਟਨ ਦੇ ਵਿੱਚ ਚਿਕਨ ਵਰਕ ਵਾਲੇ ਸਟਾਈਲਿਸ਼ ਪੀਸ। ਇਹ ਇੰਸਟਾਗ੍ਰਾਮ ਤੇ ਵਾਇਰਲ ਪੀਸ ਹੈ ਭਾਜੀ, ਉਹੀ ਪੀਸ ਹੈ
ਹਾਂਜੀ
ਹਾਂਜੀ ਹਾਂਜੀ, ਉਹੀ ਹੈ ਸਰ,
ਜੀ?
ਹਾਂਜੀ ਭਾਜੀ, ਉਹੀ ਪੀਸ ਨੇ।
ਉਹੀ ਵੈਰਾਈਟੀ ਹੈ ਜੀ।
ਦੇਖੋ ਜੀ, ਇੰਸਟਾਗ੍ਰਾਮ ਵਾਲੇ ਵਾਇਰਲ ਪੀਸ ਤੁਹਾਨੂੰ ਮਿਲ ਜਾਣੇ ਆ ਸਾਰੇ ਦੇ ਸਾਰੇ। ਇਹਨਾਂ ਵਿੱਚ ਕਲਰ ਆਪਸ਼ਨ, ਡਿਜ਼ਾਈਨ ਆਪਸ਼ਨ ਸਾਰੀ ਤੁਹਾਨੂੰ ਮਿਲਣੀ ਹੈ। ਫਿਰ ਅਗਲੀ ਆਈਟਮ ਦੀ ਓਰ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਨੈਕਸਟ ਆਈਟਮ। ਅਗਲੀ ਜਿਹੜੀ ਆਈਟਮ ਹੈ ਆਪਣੀ, ਆ ਭਾਈ ਸਾਹਿਬ ਕੋਲੋਂ ਪੁੱਛਦੇ ਹਾਂ ਕੀ ਆਈਟਮ ਹੈ। ਕੀ ਆਈਟਮ ਦਿਖਾ ਰਹੇ ਹੋ ਭਾਈ ਸਾਹਿਬ?
ਇਹ ਬਰਬਰੀ ਲੈ ਕੇ ਆਏ ਆਪਾਂ ਜੀ, ਆਊਟਲਾਈਨਿੰਗ ਕਰ ਰੱਖੀ ਹੈ ਸਾਰੀ।
ਭਾਈ ਸਾਹਿਬ, ਦਿਖਾਓਗੇ ਡਿਜ਼ਾਈਨ ਮਾੜਾ ਜਿਹਾ?
ਹਾਂਜੀ ਹਾਂਜੀ, ਆ ਲਓ ਜੀ।
ਆ ਚੈੱਕ ਕਰੋ ਜੀ, ਪ੍ਰਿੰਟ ਬਹੁਤ ਸੋਹਣਾ ਇਹਦਾ।
ਲਓ ਜੀ, ਡਿਜ਼ਾਈਨ ਚੈੱਕ ਕਰੋ। ਭਾਈ ਸਾਹਿਬ ਨੇ ਬਰਬਰੀ ਦੇ ਸੂਟ ਲਾ ਰੱਖੇ ਆ, ਬਹੁਤ ਹੀ ਸੋਹਣੇ। ਦੁਪੱਟਾ ਖੋਲਿਓ ਭਾਈ ਸਾਹਿਬ।
ਆਹ ਦੁਪੱਟਾ ਸਰ ਇਹਦਾ, ਬਹੁਤ ਸੋਹਣਾ ਦੁਪੱਟਾ ਜੀ।
ਲਓ ਜੀ, ਆਹ ਹੈ ਦੁਪੱਟਾ। ਵੀਰ ਜੀ, ਇਹਦਾ ਇੱਕ ਕਲਰ ਵੀ ਹੈਗਾ, ਕਲਰ ਦਿਖਾ ਦਿਓ।
ਆਹ ਲਓ ਸਰ, ਮਹਿੰਦੀ ਗ੍ਰੀਨ।
ਮਹਿੰਦੀ ਗ੍ਰੀਨ। ਲਓ ਜੀ, ਇੱਕ ਇਹਦਾ ਆਹ ਕਲਰ ਹੈ, ਵੈਸੇ ਕਲਰ ਹੋਰ ਵੀ ਆਉਂਦੇ ਆ, ਪਰ ਇਸ ਟਾਈਮ ਦੋ ਡਿਸਪਲੇ ਕੀਤੇ ਆ। ਅਗਲਾ ਡਿਜ਼ਾਈਨ ਦਿਖਾਓ ਜੀ ਭਾਈ ਸਾਹਿਬ।
ਅਗਲਾ ਡਿਜ਼ਾਈਨ ਇੱਕ ਆਇਆ ਜੀ, ਆਪਾਂ ਟਾਈ ਐਂਡ ਡਾਈ ਲੈ ਕੇ ਆਏ ਜੀ।
ਟਾਈ ਐਂਡ ਡਾਈ ਦੇ ਵਿੱਚ।
ਬਹੁਤ ਸੋਹਣਾ ਆਰਟੀਕਲ ਹੈ ਇਹ ਵੀ।
ਲਓ ਜੀ, ਆਹ ਟਾਈ ਐਂਡ ਡਾਈ the item ਹੈਗੀ ਹੈ, ਇਹ ਵੀ ਬਹੁਤ ਪਿਆਰੀ ਆਈਟਮ ਹੈ। ਇਹਦੇ ਨਾਲ ਜਿਹੜੀ ਹੈ ਪਲੇਨ ਬਾਟਮ ਰਹਿਣ ਵਾਲੀ ਹੈ।
ਹਾਂਜੀ,
ਆਹ ਦੇਖੋ ਜੀ, ਆਹ ਪਲੇਨ ਬਾਟਮ ਰਹਿਣ ਵਾਲੀ ਹੈ ਤੇ ਆਹ ਇਹਦੇ ਰਹਿਣ ਵਾਲੇ ਆ ਕਲਰ ਚਾਰਟ। ਕਲਰ ਵੀ ਬਹੁਤ ਸੋਹਣੇ। ਦੁਪੱਟਾ ਦਿਖਾਈਓ ਭਾਈ ਸਾਹਿਬ ਜੀ।
ਬਹੁਤ ਸੋਹਣਾ ਦੁਪੱਟਾ ਹੈ ਜੀ,
ਲਓ ਜੀ, ਇਹ ਦੁਪੱਟਾ ਵੀ ਬਹੁਤ ਪਿਆਰਾ ਹੈ, ਬਿਲਕੁਲ ਨਵੇਂ ਨਵੇਂ ਕਨਸੈਪਟ।
ਬਰਬਰੀ ਦਾ।
ਇਹ ਜਿਹੜਾ ਮਟੀਰੀਅਲ ਤੁਹਾਨੂੰ ਦਿਖਾਇਆ ਜੀ, ਇਹ ਬਰਬਰੀ ਬੇਸ ਦੇ ਉੱਤੇ ਬਹੁਤ ਸੋਹਣੇ ਟਾਈ ਐਂਡ ਡਾਈ ਵਾਲੇ ਸੂਟ ਆਏ ਹੈ ਤੇ ਵਰਕ ਵਾਲੇ ਸੂਟ ਆਏ ਹੈ। ਨੈਕਸਟ ਆਈਟਮ ਆਪਾਂ ਤੁਹਾਨੂੰ ਇੱਕ ਹੋਰ ਦਿਖਾਵਾਂਗੇ। ਆਹ ਦੇਖੋ, ਇੱਕ ਆਪਾਂ ਭਾਈ ਸਾਹਿਬ ਦੇ ਪਿੱਛੇ ਡਿਸਪਲੇ ਕੀਤਾ ਹੋਇਆ ਸੂਟ ਬਹੁਤ ਸੋਹਣਾ ਬਰਬਰੀ ਦਾ। ਇਹ ਵੀ ਭਾਜੀ ਇਸੇ 'ਚ ਹੀ ਹੈ?
ਹਾਂਜੀ, ਇਸੇ 'ਚ ਹੀ ਹੈ ਸਰ। ਇਹ ਬਸ ਸਿੰਪਲ ਹੈ, ਉਹਤੇ ਵਰਕ ਸੀ, ਇਹ ਸਿੰਪਲ ਆ ਗਿਆ ਜੀ।
ਠੀਕ ਹੈ ਭਾਜੀ, ਇਹ ਸਿੰਪਲ ਆ ਗਿਆ, ਉਹ ਵਰਕ ਵਾਲਾ ਸੀਗਾ।
ਇਹ ਬਰਬਰੀ। ਹਾਂਜੀ।
ਠੀਕ ਹੈ ਜੀ। ਭਾਜੀ ਬੈਠੇ ਆ। ਰਜਤ ਭਾਜੀ, ਕਿਵੇਂ ਸੁਸਤ ਜਿਹੇ ਬੈਠੇ ਹੋ?
ਉਹ ਭਾਜੀ ਆ ਡਿਜ਼ਾਈਨ ਦਿੱਤੇ ਆ ਕਸਟਮਰਾਂ ਨੂੰ।
ਅੱਛਾ, ਕਸਟਮਰ ਅਟੈਂਡ ਕਰਕੇ ਹਟੇ ਹੋ। ਕਿਹੜੇ ਡਿਜ਼ਾਈਨ ਦੇਤੇ ਫਿਰ ਤੁਸੀਂ?
ਕੋਈ ਰਾਮਟੈਕਸ ਦੇ ਸੂਟ ਆਏ ਸੀ ਭਾਜੀ ਆਪਣੇ ਕੋਲ ਸੋਹਣੇ ਸੋਹਣੇ, ਆਹ ਦੇਖੋ।
ਅੱਛਾ, ਇਹ ਸਾਰੇ ਰਾਮਟੈਕਸ ਦੀ ਵੈਰਾਈਟੀ ਦਿਖਾਈ ਹੈ ਤੁਸੀਂ।
ਜੀ ਵੀਰ ਜੀ, ਰਾਮਟੈਕਸ ਦੇ ਆ, ਆਹ ਦੇਖੋ, ਰਾਖੀ ਦੇ ਆ, ਬ੍ਰਾਂਡਡ ਸੂਟ ਮਿਲ ਜਾਣਗੇ।
ਇੱਕ ਪੀਸ ਖੋਲਿਓ ਭਾਜੀ ਆਹ ਵਾਲਾ।
ਆਹ ਦੇਖੋ ਭਾਜੀ, ਖੋਲ ਕੇ ਦਿਖਾਣਾ।
ਲਓ ਜੀ, ਭਾਜੀ ਪੀਸ ਖੋਲ ਕੇ ਦਿਖਾ ਰਹੇ ਨੇ, ਬਹੁਤ ਹੀ ਸ਼ਾਨਦਾਰ ਪੀਸ ਹੈ। ਆਹ ਸਾਰੀ ਕਢਾਈ ਕੀਤੀ ਵੀ ਹੈ ਜੀ, ਦੇਖੋ ਕੈਟਲੌਗ ਦੇ ਪੀਸ ਰਹਿਣ ਵਾਲੇ ਹੈ।
ਫੋਟੋ ਵੀ ਚੈੱਕ ਕਰਾ ਦਿਓ।
ਹਾਂਜੀ, ਬਿਲਕੁਲ। ਆਹ ਦੇਖੋ ਜੀ, ਇਸ ਤਰ੍ਹਾਂ ਬਣ ਜਾਣਾ। ਦੁਪੱਟਾ ਦਿਖਾਇਓ ਭਾਜੀ।
ਆਹ ਦੁਪੱਟਾ ਆ ਗਿਆ ਜੀ ਮਸ਼ੀਨ ਦਾ।
ਲਓ ਜੀ, ਭਾਜੀ ਨੇ ਦੁਪੱਟਾ ਖੋਲਣਾ ਹੁਣ। ਦੁਪੱਟਾ ਦੇਖੋ ਟਾਈ ਐਂਡ ਡਾਈ ਦਾ, ਖੋਲ ਕੇ ਦਿਖਾ ਦਿਓ ਭਾਜੀ। ਇਹ ਬਲੌਗ ਵਿੱਚ ਤੁਹਾਨੂੰ ਨਵੀਆਂ ਨਵੀਆਂ ਆਈਟਮਾਂ ਦਿਖਾ ਰਹੇ ਨੇ, ਸਾਰੇ ਡਿਜ਼ਾਈਨਰ ਸੂਟ ਦਿਖਾ ਰਹੇ ਨੇ।
ਆਹ ਸਾਰੇ ਡਿਜ਼ਾਈਨ ਦਿਖਾਏ ਆ ਦੇਖੋ।
ਇਹ ਕਸਟਮਰ ਹੁਣੇ ਅਟੈਂਡ ਕਰਕੇ ਹਟੇ ਨੇ ਜੀ।
ਆਹ ਸਾਰੇ ਰਾਮਟੈਕਸ ਦੇ ਬ੍ਰਾਂਡਡ ਸੂਟ।
ਆ ਸਾਰੇ ਰਾਮਟੈਕਸ ਦੇ ਡਿਜ਼ਾਈਨ ਹੈ।
ਆਹ ਦੇਖੋ, ਚੈੱਕ ਕਰ ਲਓ ਭਾਜੀ।
ਤੇ ਭਾਜੀ, ਇਹ ਡੇਲੀ ਅਪਡੇਟ ਹੁੰਦੀ ਹੈ ਵੈਰਾਈਟੀ?
ਭਾਜੀ ਤੁਹਾਨੂੰ ਪਤਾ ਹੀ ਆ, ਆਪਾਂ ਰੋਜ਼ ਆ ਛੋਟ ਪਾਈ ਦੇ ਜਿਹੜੇ ਵੀ ਨਵੀਂ ਵੈਰਾਈਟੀ ਆਂਦੀ ਹੈ।
ਇਹ ਭਾਜੀ ਆਪਾਂ ਨਾ ਬਲੌਗ ਬਣਾ ਰਹੇ ਆ, ਜਿਹਦੇ ਵਿੱਚ ਕਸਟਮਰ ਨੂੰ ਅੱਡ ਅੱਡ ਚੀਜ਼ਾਂ ਦਿਖਾਵਾਂਗੇ ਆਪਾਂ, ਰੂਟੀਨ 'ਚ ਕਿੱਦਾਂ ਕੰਮ ਕਰਦੇ ਆ, ਕਿਸ ਤਰ੍ਹਾਂ ਇਸ ਤਰ੍ਹਾਂ ਦੀ ਆਪਾਂ।
ਮੈਂ ਸੋਚੀ ਹਾਂ ਸਾਹਿਲ ਭਾਈ ਨੂੰ ਕੀ ਗੱਲ ਹੋ ਗਈ ਅੱਜ ਸ਼ਾਮ ਨੂੰ ਫੋਨ ਚੱਕੀ ਖੜੇ ਹੋ।
ਨਹੀਂ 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 ਭਾਜੀ, ਤਾਂ ਹੀ ਛਾਪਾ ਮਾਰਿਆ ਚਾਨਚੱਕ।
ਆਹ ਦੇਖੋ, ਬੁਟੀਕਾਂ ਵਾਲੇ ਸੂਟ ਵੀ ਦਿਖਾ ਦਿਓ, ਆ ਵੀ ਹੁੰਦੇ ਆ। ਜਿਵੇਂ ਆ ਕਢਾਈ ਕਢੂਈ ਵਾਲੇ ਸਾਰੇ ਵੇਚੇ ਆ ਆਪਾਂ ਹੁਣੇ।
ਅੱਛਾ, ਇਸ ਤਰ੍ਹਾਂ ਦੇ ਕਢਾਈ ਵਾਲੇ ਸੂਟ।
ਆ ਦੇਖੋ।
ਠੀਕ ਆ ਭਾਜੀ, ਧੰਨਵਾਦ। ਹੁਣ ਆਪਾਂ ਉੱਪਰਲੇ ਫਸਟ ਫਲੋਰ ਤੇ ਆ ਚੁੱਕੇ ਆਂ। ਆ ਦੇਖੋ ਜੀ, ਉੱਪਰ ਵੀ ਜਿਹੜਾ ਹੈ, ਸਾਰੇ ਆਪਦੋ ਆਪਦੀ ਕਸਟਮਰ ਅਟੈਂਡ ਕਰ ਰਹੇ ਨੇ ਤੇ ਆਪਣੇ ਮੇਨ ਬੈਠੇ ਆ ਪ੍ਰਦੀਪ ਭਾਜੀ, ਇਹਨਾਂ ਤੋਂ ਪੁੱਛਦੇ ਆ ਆਪਾਂ।
ਹਾਂਜੀ ਭਾਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਿਵੇਂ ਅੱਜ ਕੱਲ੍ਹ ਦੁਪਹਿਰੇ ਘੁੰਮ ਰਹੇ ਹੋ ਜੀ?
ਮੈਂ ਬਣਾ ਰਿਹਾ ਜੀ, ਬਲੌਗ ਬਣਾ ਰਿਹਾ।
ਅੱਛਾ, ਠੀਕ ਹੈ।
ਜਿਹੜੀਆਂ ਅੱਜ ਨਵੀਆਂ ਚੀਜ਼ਾਂ ਆਈਆਂ, ਕਸਟਮਰ ਅਟੈਂਡ ਹੋ ਰਹੇ ਨੇ।
ਬਹੁਤ ਨਵਾਂ ਆਇਆ ਹੈ, ਬਹੁਤ ਕੁਝ ਨਵਾਂ ਆਇਆ ਹੈ। ਉਹ ਜਿੰਨਾ ਨਵਾਂ ਆਇਆ ਸਾਰਾ 50% ਆਫ ਤੇ ਹੈ ਭਾਜੀ।
ਹਾਂਜੀ। ਹਾਂਜੀ, 50% ਆਫ ਤੇ।
50% ਆਫ ਤੇ ਭਾਜੀ।
ਇੱਕ ਅੱਧਾ ਕੋਈ ਕੋਲੇ ਪਿਆ ਪੀਸ ਖੋਲ ਕੇ ਦਿਖਾ ਦਿਓ।
ਮੈਂ ਕਹਿੰਦਾ ਆਹ ਦੇਖੋ
ਸਾਰੇ ਸੂਟ ਹੀ ਬਹੁਤ ਵਧੀਆ ਨੇ।
Thank you ਜੀ, thank you.
ਸਾਰੇ ਸੂਟ ਹੀ ਬਹੁਤ ਵਧੀਆ ਨੇ,
ਕਿਉਂ
ਹਾਂਜੀ,
ਰੀਜ਼ਨੇਬਲ ਰੇਟਾਂ ਦੇ ਵਿੱਚ ਨੇ, ਬਹੁਤ ਅੱਛੀ ਕੁਆਲਿਟੀ ਦੇ ਵਿੱਚ ਨੇ,
ਦੇਖੋ,
thank you, thank you sister.
pure Cotton ਚ ਨੇ ਨਾਲੇ।
ਅਸੀਂ ਦੇਖੋ ਇਹਨਾਂ ਨੂੰ ਸਿਖਾਇਆ ਤਾਂ ਨਹੀਂ ਹੈ, ਇਹਨਾਂ ਸਿਖਾਇਆ ਤਾਂ ਨਹੀਂ ਕਸਟਮਰ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ।
ਤੇ 350 ਵਾਲੇ ਸੂਟ ਲੈ ਕੇ ਪਿਓਰ ਕਾਟਨ ਦੇ, ਉਹ ਸਹੀ ਕੁਆਲਿਟੀ ਹੈ, ਪਿਓਰ ਕਾਟਨ ਹੈ ਨਾ ਉਹ, ਇੱਕ ਧਾਗਾ ਮਿਕਸ ਨਹੀਂ ਨਾ।
ਹਾਂਜੀ, ਬਹੁਤ ਅੱਛੀ, ਵਾਸ਼ ਹੋ ਕੇ ਬਹੁਤ ਵਧੀਆ ਨਿਕਲੇ ਨੇ, ਪਿਓਰ ਕਾਟਨ ਨੇ, ਬਿਲਕੁਲ ਵੀ ਨਹੀਂ।
ਦੇਖੋ, ਇੱਕ ਧਾਗਾ ਮਿਕਸ ਨਹੀਂ ਹੈ।
ਨਾਲੇ ਅਸੀਂ ਗੋਠੀ ਵਾਲੇ ਦੇ ਪੱਕੇ ਕਸਟਮਰ ਨੇ।
ਹਾਂਜੀ, ਪਤਾ ਹੈ ਜੀ, ਆਹ ਭੈਣ ਕਾਫੀ ਟਾਈਮ ਤੋਂ ਆਉਂਦੇ ਨੇ।
ਕਿੰਨੇ ਪੁਰਾਣੇ ਹੋ
ਅਸੀਂ ਘੱਟੋ ਘੱਟ 20 ਸਾਲ ਪੁਰਾਣੇ ਕਸਟਮਰ ਆ।
ਬਿਲਕੁਲ ਜੀ, ਬਿਲਕੁਲ
ਸਾਹਿਲ ਜੀ? 20 ਸਾਲ, 20 ਸਾਲ ਪੁਰਾਣੇ ਕਸਟਮਰ ਹੈ, ਇੰਨਾ ਸਾਰਾ ਕੱਪੜਾ ਇੱਥੋਂ ਹੀ ਆਉਂਦਾ ਹੈ।
ਸਾਡੇ ਵਿਆਹਾਂ ਦਾ ਕੱਪੜਾ, ਹੋਰ ਸਾਰਾ ਕੱਪੜਾ ਇੱਥੋਂ ਹੀ ਗਿਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ,
ਅਸੀਂ 10 ਸੂਟ ਲਿੱਤੇ ਬਗੈਰ ਹਿਲਦੇ ਨਹੀਂ ਇੱਥੋਂ।
10 ਸੂਟ ਲੱਤੇ ਬਗੈਰ ਹਿਲਦੇ ਨਹੀਂ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸਾਹਿਲ ਭਾਜੀ, ਦੇਖੋ ਖੁਦ ਕਸਟਮਰ ਕਹਿ ਰਹੇ, ਅਸੀਂ ਨਹੀਂ ਕਹਿ ਰਹੇ, ਖੁਦ ਕਸਟਮਰ ਕਹਿ ਰਿਹਾ। ਅਸੀਂ ਕਹਿ ਦਾਂਗੇ ਝੂਠ ਬੋਲ ਸਕਦੇ ਹਾਂ, ਪਰ ਕਸਟਮਰ ਝੂਠ ਨਹੀਂ ਬੋਲੇਗਾ ਭਾਜੀ, ਇਹ ਸੱਚਾਈ ਹੈ।
ਇਹ ਹਾਂਜੀ ਹਾਂਜੀ, ਬਿਲਕੁਲ ਜੀ, ਮੈਂ ਤਾਂ ਹੀ ਨੈਚੁਰਲ ਬਲੌਗ ਬਣਾ ਰਿਹਾ, ਰਿਵਿਊ ਲੈ ਰਿਹਾਗਾ।
ਹਾਂਜੀ ਹਾਂਜੀ ਭਾਜੀ, ਆਹ ਦੇਖੋ, ਆਹ ਵੀ ਸਾਡੇ ਪੁਰਾਣੇ ਕਸਟਮਰ ਹੈ ਆਪਣੇ, ਕਾਫੀ ਟਾਈਮ ਹੋ ਗਿਆ ਜੁੜੇ।
ਆ ਭੈਣਾਂ ਬੈਠੀਆਂ, ਆਂਟੀ ਜੀ ਬੈਠੇ ਆ। ਹਾਂਜੀ,
ਕਿੰਨੇ ਸਾਲ ਹੋ ਗਏ ਜੁੜੇ ਤੁਸੀਂ? ਸਹੀ 15 ਸਾਲ ਹੋ ਗਏ।
ਘੱਟੋ ਘੱਟ 15 ਸਾਲ ਹੋ ਗਏ ਸਾਨੂੰ।
ਰੇਟ ਸਹੀ ਹੈ ਗੋਠੀਆਂ ਦਾ?
ਮੈਂ ਤਾਂ ਮਨੀਸ਼ ਨਾਲ ਲੜ ਵੀ ਲੈਂਦੀ ਹੈਗੀ ਆ ਤੇ ਕਹਿੰਦੀ ਭਈਆ ਮੈਂ ਇੱਥੋਂ ਹੀ ਲੈ ਕੇ ਜਾਣੇ ਆ।
ਸਾਡੇ ਤਾਂ ਸਾਰੇ ਕੱਪੜੇ ਹੀ ਇੱਥੇ ਜਾਂਦੇ ਆ, ਵਿਆਹਾਂ ਸ਼ਾਦੀਆਂ ਲਈ ਵੀ ਤੇ
ਸਾਰਾ ਕੱਪੜਾ ਇੱਥੋਂ ਆਉਂਦਾ। ਆਪਾਂ ਕਿੱਥੋਂ?
ਬਠਿੰਡੇ ਤੋਂ ਹੀ
ਤੁਸੀਂ ਲੋਕਲ ਹੀ ਬਠਿੰਡਾ, ਪ੍ਰਤਾਪ ਨਗਰ ਤੋਂ। ਆਪਾਂ ਵੀ ਲੋਕਲ ਹੀ ਆ। ਸਾਰਾ ਕੱਪੜਾ ਇੱਥੋਂ ਆਉਂਦਾ।
ਦੇਖੋ ਜੀ, ਇਹਨਾਂ ਭੈਣਾਂ ਦਾ ਵੀ ਧੰਨਵਾਦ ਕਰਦੇ ਹਾਂ ਆਪਾਂ।
ਰੇਟ ਸਹੀ ਹੈ ਨਾ?
ਦੇਖੋ ਰਿਵਿਊ ਦੇ ਰਹੇ ਹੈ।
ਦੇਖੋ, ਅਸੀਂ ਨਹੀਂ ਕਹਿ ਰਹੇ ਸਾਹਿਲ ਭਾਜੀ, ਅਸੀਂ ਨਹੀਂ ਕਹਿ ਰਹੇ, ਕਸਟਮਰ ਖੁਦ ਕਹਿ ਰਿਹਾ। ਕਸਟਮਰ ਖੁਦ ਕਹਿ ਰਿਹਾ ਵੀ ਰੇਟ ਸਹੀ ਹੈ। 15 15 20 20 ਸਾਲ ਜੁੜੇ ਹੋਏ ਕਸਟਮਰ ਹੈ, ਉਹ ਕਹਿ ਰਹੇ ਸਹੀ ਹੈ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਭੈਣਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਦੇ ਰਿਵਿਊ ਦਿੱਤੇ। ਬਹੁਤ ਬਹੁਤ ਧੰਨਵਾਦ ਪ੍ਰਦੀਪ ਜੀ ਤੁਹਾਡਾ ਵੀ। ਕੰਮ ਦੇ ਨਾਲ ਨਾਲ ਵਿੱਚ ਆਪਾਂ ਬ੍ਰੇਕ ਵੀ ਲਈਦਾ। ਆ ਦੇਖੋ ਸਾਰੇ ਚਾਹ ਇੰਜੋਏ ਕਰ ਰਹੇ ਆ, ਲਾਈਟ ਚਲੀ ਗਈ ਹੈ, ਠੀਕ ਹੈ ਜੀ। ਤੇ ਜਿਵੇਂ ਆ ਦੇਖੋ ਲਾਈਟ ਆਂਦੀ ਹੈ ਤਾਂ ਆਪਾਂ ਅੱਗੇ ਦੀ ਵੈਰਾਈਟੀ ਦਿਖਾਵਾਂਗੇ।
ਅੱਗੇ ਲੈ ਰੜੂ।
ਆ ਸਾਰੇ ਚਾਹ ਇੰਜੋਏ ਕਰ ਰਹੇ ਆ ਮੇਰੇ ਭਰਾ ਬੈਠੇ, ਠੀਕ ਹੈ ਜੀ। ਆ ਦੇਖੋ ਜੀ, ਆ ਮਹਿੰਦਰ ਸਿੰਘ ਜੈਤੋ ਵਾਲੇ ਬੈਠੇ ਨੇ, ਇਹ ਵੀ ਕਾਫੀ ਵਾਇਰਲ ਹੋਏ ਸੀ ਪਿਛਲੇ ਵੀਡੀਓ ਦੇ ਵਿੱਚ, ਬਹੁਤ ਵਧੀਆ ਵੀਡੀਓ ਬਣਾਉਂਦੇ ਆ ਇਹ। ਕੀ ਕਰ ਰਹੇ ਹੋ ਮਹਿੰਦਰ ਭਾਜੀ?
ਬਾਈ ਜੀ ਤੇਰਾ ਕਿਹੜਾ ਚਾਹ ਪੀ ਜਾਂਦੇ ਆ ਬਾਈ।
ਚਾਹ ਪੀ ਜਾਂਦੇ ਹੋ?
ਹਾਂਜੀ ਹਾਂਜੀ।
ਤੇ ਪੀਓ ਪੀਓ, ਚਾਹ ਪੀਓ ਜੀ। ਦੇ ਵਿੱਚ ਆਪਣਾ ਜਿਹੜਾ ਪ੍ਰਿੰਟ ਸੈਕਸ਼ਨ ਹੈ, ਪ੍ਰਿੰਟ ਸਟੂਡੀਓ ਵੀ ਜਿਹੜਾ ਵਾਇਰਲ ਹੋਇਆ ਸੀ ਆਪਣਾ, ਠੀਕ ਹੈ ਜੀ, ਉਹ ਦਿਖਾ ਰਿਹਾ ਤੁਹਾਨੂੰ ਮੈਂ। ਇਹਦੇ ਵਿੱਚ ਐਦਾਂ ਹੈ ਜੀ, ਤੁਹਾਨੂੰ 350 ਤੋਂ ਲੈ ਕੇ, ਠੀਕ ਹੈ ਜੀ, 500 ਤੱਕ ਦੀ ਵੈਰਾਈਟੀ ਮਿਲਦੀ ਹੈ ਇਸ ਸਾਈਡ। ਆ ਭਾਜੀ ਕਿਹੜੀ ਆਈਟਮ ਹੈ ਇਹ?
ਇਹ ਝਾਲਰ ਪਲਾਜੋ ਹੈ ਵੀਰੇ।
ਝਾਲਰ ਪਲਾਜੋ।
ਹਾਂਜੀ,
ਅੱਛਾ ਭਾਜੀ, ਇਹਦੇ ਵਿੱਚ ਕਲਰ ਡਿਜ਼ਾਈਨ ਵੀ ਹੈਗੇ ਆ, ਦਿਖਾਓਗੇ ਇੱਕ ਦੋ ਪੀਸ?
ਕਾਫੀ ਹੈ ਵੀਰੇ, ਕਾਫੀ।
ਤੇ ਰੇਟ ਕੀ ਰਹਿਣ ਵਾਲਾ ਭਾਜੀ ਇਹਦਾ?
ਰੇਟ ਵੀਰੇ ਹਾਫ ਹੈ ਇਹਦਾ,
ਹਾਫ ਕਿੰਨਾ? 50% ਆਫ,
50% ਪੂਰਾ, 1000 ਵਾਲਾ 500 ਚ।
1000 ਵਾਲਾ 500 ਚ।
ਡਿਜ਼ਾਈਨਿੰਗ ਕਾਫੀ ਹੈ ਵੀਰੇ।
ਆਹੀ ਗੱਲ ਆਪਾਂ ਸੁਣਨੀ ਸੀ ਵੀਰੇ ਕਿ
ਹਾਂਜੀ, 1000 ਵਾਲਾ 500 ਚ ਕਰਤਾ ਲੈਸ ਗੋਠੀ ਵਾਲੇ ਨੇ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਆਹ ਸਾਰੀਆਂ ਧਾਂਗਾਂ ਪਈਆਂ, ਆਹ ਸਾਰੇ ਡਿਜ਼ਾਈਨ ਲੱਗੇ ਆ ਧੁਰ ਤੱਕ। ਇਹ ਸਾਰੇ ਪ੍ਰਿੰਟ ਸਟੂਡੀਓ ਦੇ ਅੰਡਰ ਆ ਜਾਂਦੇ ਆ, ਠੀਕ ਹੈ ਜੀ। ਡੇਲੀ ਇੱਥੇ ਹਜ਼ਾਰਾਂ ਸੂਟ ਕੱਟਿਆ ਜਾਂਦਾ, ਡੇਲੀ ਸੇਲ ਹੁੰਦਾ, ਠੀਕ ਹੈ ਜੀ। ਤੇ ਨਵੀਂ ਨਵੀਂ ਆਹ ਦੇਖੋ 350 ਵਾਲੇ ਜਿਹੜੇ ਵਾਇਰਲ ਆਪਣੇ ਸੂਟ ਹੈਗੇ ਆ, ਇਹ ਸਾਰਾ ਸੈਕਸ਼ਨ ਉਹਦਾ ਬਣਿਆ ਹੋਇਆ। ਆਹ ਵੀਰ ਮੇਰੇ ਫੋਲਡ ਕਰ ਰਹੇ ਨੇ, ਠੀਕ ਹੈ ਜੀ।
ਤੇ ਆਹ ਜਿਹੜਾ ਹੈਗਾ ਜੀ, ਇਹ ਵੀ 350 ਵਾਲੇ ਸੂਟ ਨੇ। ਇਹ 450, 350, 500 ਦੀ ਰੇਂਜ ਤੱਕ ਦੇ ਸੂਟ ਆਉਂਦੇ ਆ ਇਸ ਸੈਕਸ਼ਨ ਦੇ ਵਿੱਚ। ਆ ਸਾਰਾ ਪ੍ਰਿੰਟ ਸੈਕਸ਼ਨ ਹੈਗਾ ਜੀ। ਤੇ ਆਹ ਦੇਖੋ ਜੀ, ਸਪੈਸ਼ਲ ਲਿਖ ਕੇ ਲਾਇਆ ਹੋਇਆ, ਹਰ ਸੋਮਵਾਰ ਨੂੰ ਦੁਕਾਨ ਦੀ ਛੁੱਟੀ ਰਹੇਗੀ। ਤੁਸੀਂ ਵੀ ਧਿਆਨ ਦਿਓ ਵੀਰੇ, ਮੰਡੇ ਨੂੰ ਨਾ ਆਇਆ ਕਰੋ, ਬਾਜ਼ਾਰ ਬੰਦ ਹੁੰਦਾ, ਠੀਕ ਹੈ ਜੀ, ਛੁੱਟੀ ਹੁੰਦੀ ਹੈ ਸੋਮਵਾਰ ਦੀ। ਗੋਠੀ ਵਰਲਡ ਵਾਈਡ ਐਤਵਾਰ ਤੋਂ ਲੈ ਕੇ ਮੰਗਲਵਾਰ ਤੱਕ ਫੁੱਲ ਟਾਈਮ ਓਪਨ ਹੁੰਦਾ ਹੈਗਾ। ਜ਼ਰੂਰ ਆਣਾ ਤੁਸੀਂ, ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ। ਅੱਗੇ ਦੀ ਵੈਰਾਈਟੀ ਵੀ ਮੈਂ ਤੁਹਾਨੂੰ ਦਿਖਾਉਣਾ। ਆ ਦੇਖੋ ਜੀ, ਲਾਸਟ ਤੱਕ ਕਸਟਮਰ ਸਾਰੇ ਇਸੇ ਤਰ੍ਹਾਂ ਅਟੈਂਡ ਹੁੰਦੇ ਆ।
ਕਸਟਮਰ ਲਿੱਤੇ ਆ ਭਰ। ਹੁਣ ਮੁੰਡੇ ਥੋੜੇ ਜਿਹੇ ਥੱਕ ਜੀ, ਰੈਸਟ ਫਰਮਾ ਰਹੇ ਨੇ ਮਨਪ੍ਰੀਤ ਜੀ। ਮਨਪ੍ਰੀਤ ਜੀ, ਵਧੀਆ ਕਸਟਮਰ ਭਰੇ ਅੱਜ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਭਰੇ।
ਬਹੁਤ ਵਧੀਆ ਕਸਟਮਰ ਭਰੇ।
ਹਾਂ, ਬਹੁਤ ਵਧੀਆ।
ਇੱਕ ਆਪਣੇ ਗੋਰੀ ਭਾਜੀ ਆ। ਗੋਰੀ ਭਾਜੀ, ਹੋਰ ਗਾਹਕ ਅਟੈਂਡ ਕਰਕੇ ਆਏ ਹੋ?
ਹਾਂਜੀ, ਨਹੀਂ ਸਰ, ਹੁਣ ਮੈਂ ਕਰਕੇ ਆਇਆ, ਖਾਣਾ ਖਾ ਕੇ ਆਇਆ।
ਖਾਣਾ ਖਾ ਕੇ ਆਏ।
ਹਾਂਜੀ, ਹੁਣ ਫ੍ਰੀ ਹੋਇਆ ਸੀ, ਵਿਆਹ ਦਾ ਕਸਟਮਰ ਸੀ।
ਹੁਣ ਫ੍ਰੀ ਹੋਏ ਸੀ। ਲੋ ਜੀ, ਸਵੇਰ ਦੇ ਲੱਗੇ ਹੋਏ ਸੀ ਗੋਰੀ ਭਾਜੀ, ਮੰਨਾ ਭਾਜੀ, ਆਹ ਸਾਡੇ ਸ਼ੰਮੀ ਭਾਜੀ। ਸ਼ੰਮੀ ਭਾਜੀ, ਕਸਟਮਰ ਕੋਲੋਂ?
ਇਹ ਮੇਨ ਹੈ।
ਹਾਂਜੀ ਹਾਂਜੀ।
ਇਹ ਕਸਟਮਰ ਹਲੇ ਵੀ ਉਹ ਕਿੱਧਰ ਬੈਠੇ ਆ ਭਾਜੀ ਕਸਟਮਰ? ਹਲੇ ਕਸਟਮਰ ਕੋਲ ਲੱਗੇ ਹੋਏ ਆ। ਗੋਰੀ ਭਾਜੀ ਖਾਣਾ ਖਾ ਕੇ ਆਏ ਸੀ ਤੇ ਆਪਣੇ ਮਨਪ੍ਰੀਤ ਭਾਜੀ, ਤੁਸੀਂ ਵੀ ਖਾਣਾ ਖਾਏ?
ਹਾਂਜੀ ਹਾਂਜੀ, ਖਾਏ ਭਾਜੀ।
ਇਹ ਵੀ ਖਾਏ। ਹੁਣ ਆਪਾਂ ਚੱਲਦੇ ਆ ਆਪਣੇ ਅਜੇ ਭਾਜੀ ਕੋਲ। ਅਜੇ ਭਾਜੀ ਬੈਠੇ ਆ ਇੱਥੇ, ਪਰ ਉਹ ਥੋੜਾ ਜਿਹਾ ਸ਼ਰਮਾਂਦੇ ਕੈਮਰੇ ਤੋਂ। ਆ ਦੇਖੋ, ਅਜੇ ਕੁਮਾਰ ਆਪਣੇ ਇਹ ਬੈਠੇ ਆ ਭਾਈ ਸਾਹਿਬ। ਹਾਂਜੀ ਭਾਈ ਸਾਹਿਬ, ਠੀਕ ਹੋ? ਅੱਜ ਤਬੀਅਤ ਢਿੱਲੀ ਹੈ ਭਾਈ ਸਾਹਿਬ ਦੀ, ਅੱਜ ਥੋੜਾ ਜਿਹਾ ਫੀਵਰ ਸੀ ਇਹਨਾਂ ਨੂੰ। ਤੇ ਹੁਣ ਆਪਾਂ ਬੱਬੂ ਭਾਜੀ ਨੂੰ ਵੀ ਪੁੱਛਦੇ ਹਾਂ। ਬੱਬੂ ਭਾਜੀ, ਕਿਵੇਂ ਸੀ ਫਿਰ ਕਸਟਮਰ ਅੱਜ? ਵਧੀਆ ਸੀ?
ਅੱਜ ਕਸਟਮਰ ਬਹੁਤ ਵਧੀਆ ਕਸਟਮਰ ਸੀ ਭਾਜੀ।
ਵਧੀਆ ਕਸਟਮਰ ਆਇਆ ਸੀ। ਕਿੱਥੋਂ ਆਇਆ ਕਸਟਮਰ ਅੱਜ?
ਅੱਜ ਬਾਹਰੋਂ, ਪੀਲੀਆ ਵੰਗਾ, ਸਰਸਾ, ਹਿਸਾਰ।
ਕਾਫੀ ਅਟੈਂਡ ਕੀਤੇ ਤੁਸੀਂ। ਤੇ ਬੁਟੀਕ ਬੁਟੂਕ ਵਾਲੇ ਵੀ ਆ ਜਾਂਦੇ ਤੁਹਾਡੇ ਕੋਲ? ਲੋ ਜੀ, ਬੁਟੀਕਾਂ ਵਾਲੇ ਵੀ ਆ ਜਾਂਦੇ ਆ। ਗੋਰੀ ਭਾਜੀ ਦੱਸਣਗੇ। ਗੋਰੀ ਭਾਜੀ, ਕੀ ਹੈ ਤੁਹਾਡੇ ਕੋਲ ਬੁਟੀਕ ਵਾਸਤੇ?
ਇਹ ਆਏ ਆ ਜੀ, ਪਲੇਨ ਆਏ ਆ।
ਅੱਛਾ।
ਬੁਟੀਕ ਵਾਸਤੇ ਬਹੁਤ ਸੋਹਣੇ ਆਏ ਆ ਕਿ ਮੰਨ ਲਓ ਪਲੇਨ 'ਚ ਕੁਆਲਿਟੀਆਂ ਵੀ ਕਈ ਆਈਆਂ।
ਠੀਕ ਹੈ।
450 ਤੋਂ ਲੈ ਕੇ ਜੀ 750, 800 ਤੱਕ ਹੈ।
ਠੀਕ ਹੈ। ਠੀਕ ਹੈ।
ਕੁਆਲਿਟੀਆਂ ਬਹੁਤ ਹੈ, ਪਿਓਰ ਕਾਟਨ ਦੀਆਂ, ਬ੍ਰਾਂਡ ਹੈ ਰਾਮਟੈਕਸ, ਐਸਕੇ, ਸਾਰੇ ਬ੍ਰਾਂਡ ਮਿਲਣਗੇ।
ਮਤਲਬ ਕਿ ਕਹਿਣ ਦਾ ਮਤਲਬ ਇਹ ਘਰੇ ਵੇਚਣ ਵਾਸਤੇ, ਬੁਟੀਕਾਂ ਵਾਸਤੇ ਆ ਚੀਜ਼ਾਂ ਮਿਲ ਜਾਣਗੀਆਂ ਵਧੀਆ।
ਬਿਲਕੁਲ ਜੀ ਬਿਲਕੁਲ, ਬਹੁਤ ਵੈਰਾਈਟੀ ਆਈ ਹੈ।
ਠੀਕ ਹੈ ਭਾਜੀ। ਹੁਣ ਆਪਾਂ ਗੱਲ ਕਰਦੇ ਨੀਰਜ ਭਾਜੀ। ਆ ਨੀਰਜ ਭਾਜੀ ਸਾਡੇ, ਨੀਰਜ ਭਾਜੀ ਇੱਧਰ ਆਓ ਇੱਕ ਮਿੰਟ। ਆ ਨੀਰਜ ਭਾਜੀ ਇਹ ਵੀ ਬਹੁਤ ਵਧੀਆ ਕੰਮ ਕਰਦੇ, ਮਿਹਨਤੀ ਮੁੰਡਾ ਹੈ ਦੁਕਾਨ ਦਾ ਸਾਡੀ ਇਹ ਵੀ।
ਇਹਨਾਂ ਨੂੰ ਖੁਸ਼ੀ ਪਤਾ ਕੀ ਹੈ ਭਾਜੀ, ਇਹਨਾਂ ਦੇ ਬ੍ਰਦਰ ਦਾ ਵਿਆਹ, ਸਾਲੇ ਦੇ ਬ੍ਰਦਰ ਦਾ ਵਿਆਹ ਹੈ।
ਹਾਂਜੀ, ਮੈਂ ਅੱਛਾ, ਵਿਆਹ ਵੀ ਹੈ, ਫਿਰ ਵੀ ਦੇਖੋ ਜੀ ਤੁਹਾਡੀ ਸੇਵਾ 'ਚ ਹਾਜ਼ਰ ਹੈ। ਇਹਨਾਂ ਦੇ ਬ੍ਰਦਰ ਦਾ, ਮਤਲਬ ਕਿ ਅੱਜ ਸਾਲੇ ਦੇ ਬ੍ਰਦਰ ਦਾ ਮੈਰਿਜ ਹੈ, ਫਿਰ ਵੀ ਅੱਜ ਦੇਖੋ ਜੀ ਤੁਹਾਡੀ ਸੇਵਾ 'ਚ ਖੁਸ਼ ਹੈ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਖੁਸ਼ ਹੈ ਭਾਜੀ। ਹਾਂ,
ਇਸ ਕਰਕੇ ਦੇਖੋ ਜੀ ਪੂਰੀ ਮਿਹਨਤੀ ਮੁੰਡਾ ਜੀ ਸਾਡਾ। ਵਧੀਆ ਕਸਟਮਰ ਭਰੇ ਫਿਰ ਅੱਜ ਗਾਹਕ?
ਵਧੀਆ ਕਸਟਮਰ ਹੈ ਜੀ,
ਇਹਨਾਂ ਨੇ ਆਪ
ਵਧੀਆ ਗਾਹਕ ਆਇਆ ਸੀ।
ਵਧੀਆ ਗਾਹਕ ਜੀ।
ਕਿੱਥੋਂ ਆਇਆ ਸੀ ਗਾਹਕ ਭਾਜੀ ਅੱਜ?
ਬਾਹਰੋਂ ਆਇਆ ਸੀ ਗਾਹਕ ਜੀ।
ਬਾਹਰੋਂ। ਕਿੰਨੇ ਵਜੇ ਆ ਗਿਆ ਸੀ ਗਾਹਕ?
ਗਾਹਕ 9 ਵਜੇ ਆਇਆ ਸੀ ਜੀ।
ਲੋ ਜੀ, 9 ਵਜੇ ਗਾਹਕ ਕਸਟਮਰ ਚੱਲ ਪੈਂਦੇ ਆ। ਵਧੀਆ ਸੂਟ ਦਿਖਾਉਂਦੇ ਆ ਜੀ ਇਹ, ਬਹੁਤ ਵਧੀਆ ਤਰੀਕੇ ਨਾਲ ਕਸਟਮਰ ਨਾਲ ਡੀਲ ਕਰਦੇ ਨੇ, ਜਿਵੇਂ ਕਿ ਅਜੇ ਭਾਜੀ, ਮਨਪ੍ਰੀਤ ਭਾਜੀ। ਤੇ ਆਪਾਂ ਹੁਣ ਬਾਹਰ ਚੱਲਦੇ ਆ, ਮੁੰਡੇ ਬਾਹਰ ਹੀ ਬੈਠੇ ਆ, ਕੰਮ ਕਾਫੀ ਕੀਤਾ ਇਹਨਾਂ ਨੇ, ਬਹੁਤ ਸੂਟ ਸਾਟ ਵੇਚੇ ਆ। ਤੇ ਆਹ ਸਾਡੇ ਰੋਜੀ ਭਾਜੀ ਹੈ। ਹਾਂਜੀ ਰੋਜੀ ਭਾਜੀ, ਕੀ ਹਾਲ ਹੈ?
ਵਧੀਆ ਜੀ, ਓਕੇ।
ਕਸਟਮਰ ਕੋਲ ਸੀਗੇ?
ਹਾਂਜੀ, ਇੱਧਰ ਕਸਟਮਰ।
ਰੋਟੀ ਰੋਟੀ ਖਾਏ ਭਾਜੀ?
ਵਧੀਆ ਵਧੀਆ।
ਲੋ ਜੀ, ਇਹ ਸਾਡੇ ਰੋਜੀ ਭਾਜੀ ਹੈ, ਕਸਟਮਰ ਅਟੈਂਡ ਕਰ ਰਹੇ ਨੇ। ਆ ਦੇਖੋ ਜੀ, ਸ਼ਾਮ ਦਾ ਟਾਈਮ ਹੋਇਆ ਪਿਆ, ਕਸਟਮਰ ਬੈਠੇ ਆ। ਮੁੰਡੇ ਬਹੁਤ ਮਿਹਨਤ ਨਾਲ ਬਹੁਤ ਵਧੀਆ ਤਰੀਕੇ ਨਾਲ ਦਿਖਾਉਂਦੇ ਆ। ਜਿੰਨਾ ਵੀ ਸਾਡਾ ਸਟਾਫ ਹੈ, ਆ ਮਾਲ ਲਾਈ ਜਾਂਦੇ ਆ ਮੁੰਡੇ ਜੀ, ਵਧੀਆ ਤਰੀਕੇ ਨਾਲ ਹੈ।
ਦੂਜੇ ਸਾਰੀਆਂ ਕੱਢ ਦੀਆਂ।